ਓਏ ਆਹਿਆ ਆਹਿਆ ਆਹਿਆ, ਆ MATU SHREE DASTAR ਦਾ ਸਟੋਰ, ਜਿਨ੍ਹਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖਤਾ। ਸੋ ਜਿਨ੍ਹਾਂ ਨੇ ਬਹੁਤ ਰੌਲਾ ਪਾਇਆ, ਕਹਿੰਦੇ 200 ਦਾ ਲੈ ਜਾਓ, 400 ਦੇ ਦੋ ਲੈ ਜਾਓ। ਕੀ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣ ਲੱਗੇ? 200 ਦਾ ਕੁੜਤਾ ਪਜਾਮਾ ਲੈ ਜਾਓ, 3000 ਵਾਲਾ 700 ਚ ਲੈ ਜਾਓ। ਲੋਕੀ ਬੇਵਕੂਫ ਨਹੀਂ ਹੈਗੇ। ਗੱਲ ਉਨੀ ਕਰਿਆ ਕਰੋ ਜਿੰਨੀ ਗੱਲ ਜੱਜੇ, ਲੋਕੀ ਆਉਣ ਖੁਸ਼ ਹੋ ਕੇ ਜਾਣ।
ਉਹ ਭਾਜੀ, ਇੰਨਾ ਬੋਲਣ ਦੀ ਕੀ ਲੋੜ ਹੈ? MATU SHREE DASTAR ਝੂਠ ਬੋਲ ਕੇ ਨਹੀਂ ਦਿੰਦਾ। ਆਹ ਚੱਕੋ, 200 ਰੁਪਏ ਦਾ ਪੂਰਾ ਕੁੜਤਾ ਪਜਾਮਾ ਦਿੰਦੇ ਆ।
ਤੁਸੀਂ ਹਜੇ ਵੀ ਝੂਠ ਬੋਲੀ ਜਾਂਦੇ ਹੋ, ਤੁਸੀਂ ਹਜੇ ਵੀ ਝੂਠ ਬੋਲਦੇ ਹੋ।
ਮੈਂ ਕਹਿੰਦਾ ਭਾਜੀ,
200 ਰੁਪਏ ਦਾ ਰੁਮਾਲ ਨਹੀਂ ਆਉਂਦਾ, 5 ਮੀਟਰ ਕੁੜਤਾ ਪਜਾਮਾ 200 ਰੁਪਏ ਦਾ ਕਿੱਦਾਂ ਹੋ ਜੂ?
ਅਸੀਂ ਦੇ ਰਹੇ ਹਾਂ ਭਾਜੀ, ਅਸੀਂ ਦੇ ਰਹੇ ਹਾਂ, ਦਿੰਨੇ ਪਏ ਆ। ਆਹ ਚੱਕੋ ਭਾਜੀ, 5 ਮੀਟਰ ਕੁੜਤਾ ਪਜਾਮਾ, ਔਰ ਨਾਲੇ ਕਾਗਜ਼ ਥੋੜੀ ਨਾ ਵੇਚੀ ਜਾਂਦੇ ਆ। ਆਹ ਚੱਕੋ ਕੁੜਤਾ ਪਜਾਮਾ 5 ਮੀਟਰ ਪੂਰਾ 200 ਰੁਪਏ ਦਾ ਦੇ ਰਹੇ ਆ। ਚੈੱਕ ਕਰੋ ਕੱਪੜਾ ਪਿਓਰ ਸੂਤੀ। ਮੈਂ
ਉਹ ਮੈਨੂੰ ਪਤਾ ਆ, ਇੱਕ ਫਿੱਕਾ ਜਿਹਾ ਰੰਗ ਕੱਢ ਕੇ ਲੈ ਜਾਓ, ਲੈ ਜਾਓ। ਭਾਈ ਸਾਹਿਬ, ਰੰਗ ਹੀ ਤੁਹਾਡੇ ਕੋਲ ਇੱਕ ਹੋਣਾ ਆ।
ਨਹੀਂ ਭਾਜੀ, ਆਹ ਚੱਕੋ 2 3 4 5 ਚੱਕੋ, ਬਲੈਕ ਰੰਗ ਵੀ ਲੈ ਲਓ, ਗ੍ਰੇ, ਲਾਈਟ, ਸਾਰੇ ਤਰ੍ਹਾਂ ਦੇ ਰੰਗ ਹੈਗੇ ਆ, ਡਾਰਕ ਰੰਗ ਵੀ ਹੈਗੇ ਆ। ਰੰਗਾਂ ਵਿੱਚ ਜੇ ਕੋਈ ਕਮੀ ਨਹੀਂ ਆ। ਆਹ ਚੱਕੋ ਰੰਗ ਸਾਰੇ ਹੀ 200 ਰੁਪਏ ਦਾ ਪੂਰਾ ਕੁੜਤਾ ਪਜਾਮਾ। ਆਹ ਲੋ ਜੀ, ਆਹ 350 ਰੁਪਏ ਦਾ ਕੁੜਤਾ ਪਜਾਮਾ ਵਧੀਆ ਗੀਜ਼ਾ ਕਾਟਨ ਦਾ।
ਭਾਜੀ ਬ੍ਰਾਂਡ ਆ ਵੱਡੇ, ਨਾ ਗੱਲ ਮੁਕਾਓ, ਗੱਲ ਸਹੀ ਕਰੋ। 350 ਦੀ ਬ੍ਰਾਂਡ ਕਹਿ ਰਹੇ ਹੋ ਤੁਸੀਂ।
ਭਾਜੀ 350 ਦੇ ਵਿੱਚ ਅਸੀਂ ਜੇ ਕਹਿ ਰਹੇ ਆ ਤੇ ਅਸੀਂ ਦੇ ਵੀ ਰਹੇ ਆ। ਸਭ ਤੋਂ ਵੱਡੀ ਗੱਲ ਕੀ ਆ, ਆਹ ਕੁਆਲਿਟੀ ਚੈੱਕ ਕਰ ਲਓ ਜੀ, ਕੱਪੜੇ ਦੇ ਵਿੱਚ ਦਮ ਹੈ, ਸਮਰ ਕੂਲ ਕਹਿੰਦੇ ਇਹਨੂੰ। ਆਹ ਚੱਕੋ ਕੁੜਤਾ ਸਮਰ ਕੂਲ ਦਾ।
ਅੱਛਾ ਕੋਈ ਨਹੀਂ, ਆਹ ਦੇਖੋ ਵਾਈਟ ਰੰਗ ਦਾ ਕੁੜਤਾ ਪਜਾਮਾ ਵੱਡੇ ਵੱਡੇ ਥਾਨ ਲੱਗੇ ਆ। ਹੁਣ ਲੁੱਟ ਤੁਸੀਂ ਇੱਥੋਂ ਕਰਨੀ ਆ। ਹੁਣ ਤੁਸੀਂ ਕਹਿਣਾ 3000 ਦਾ ਲੈ ਜਾਓ ਕੁੜਤਾ ਪਜਾਮਾ।
ਨਾ ਨਾ ਭਾਜੀ, 700 ਰੁਪਏ ਤੋਂ, 700 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ। ਆਹ ਚੱਕੋ ਉੱਤੇ ਲਿਖ ਕੇ ਲਾਇਆ, ਜਿੱਥੋਂ ਮਰਜ਼ੀ ਪਤਾ ਕਰ ਲਓ, ਚੈਲੰਜ ਕਰ ਲਓ, ਜੋ ਮਰਜ਼ੀ ਕਰ ਲਓ। ਆਹ ਰੇਟ ਉੱਤੇ ਲਿਖੇ ਹੋਏ ਆ ਹਰ ਇੱਕ ਦੇ ਉੱਤੇ। ਤੇ ਆਹ ਚੱਕੋ ਪੇਪਰ ਕਾਟਨ, ਗੀਜ਼ਾ ਕਾਟਨ ਲੈ ਲੈਣ, ਸਾਰਿਆਂ ਦੇ ਵਿੱਚ ਹੀ ਵੈਰਾਈਟੀ ਜੋ ਦਿਖਾਉਂਦੇ ਆ ਉਹੀ ਦਿੰਨੇ ਆ। ਆਹ ਰੰਗਦਾਰ ਲੈ ਲਓ ਜੀ, ਇਹ ਵੀ 700 ਰੁਪਏ ਦਾ ਹੀ ਕੁੜਤਾ ਪਜਾਮਾ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ ਜੀ, 700 ਰੁਪਏ ਦਾ। ਭਾਜੀ ਸ਼ਰਟ 1200-1300 ਤੋਂ ਕੋਈ ਘੱਟ ਨਹੀਂ ਦਿੰਦਾ, ਅਸੀਂ 350 ਰੁਪਏ ਦੀ ਸ਼ਰਟ ਦੇ ਦੇਣੀ ਹੈ। ਚੈੱਕ ਤੇ ਲਾਈਨਿੰਗ ਲੈ ਲਓ ਚਾਹੇ ਪ੍ਰਿੰਟ ਲੈ ਲਓ, ਸਟਾਰਟਿੰਗ 350 ਤੋਂ ਹੈ, ਲੇਕਿਨ ਸਾਡੇ ਕੋਲ ਸ਼ਰਟ 2000 3000 ਵਾਲੀ ਵੀ ਹੈਗੀ ਹੈ।
ਆਹ ਬਾਜ਼ਾਰ 'ਚ ਜਾਂਦੇ ਆ, ਕੋਈ 10,000 ਕੋਈ 12,000 ਦਾ ਦਿੰਦਾ ਕੋਟ ਪੈਂਟ। ਬਾਈ ਜੀ ਕੋਟ ਪੈਂਟ ਦਾ ਰੇਟ ਦੱਸੋ, ਇਹ 'ਚ ਵੀ ਪਤਾ ਕਰ ਲੈਂਦੇ ਕੀ ਹਿਸਾਬ ਕਿਤਾਬ ਆ।
ਭਾਜੀ ਸਟਿਚ ਕਰਕੇ 2 ਪੀਸ ਕੋਟ ਪੈਂਟ, ਆਹ ਕੁਆਲਿਟੀ ਲਾ ਕੇ ਕੱਪੜੇ ਦੀ, ਆਹ ਚੈੱਕ ਕਰੋ, 2995 ਰੁਪਏ ਦਾ 2 ਪੀਸ।
ਆਹ ਦੇਖੋ ਜੀ, ਬਾਜ਼ਾਰ ਦੇ ਵਿੱਚ 2 ਪੀਸ ਕੋਟ ਪੈਂਟ ਸਿਲਾਈ ਕਰਕੇ 10-12,000 ਰੁਪਏ ਦਾ ਮਿਲਦਾ, ਇੱਥੋਂ ਕਹਿੰਦੇ 2995 ਹੀ ਦੇਵਾਂਗੇ। ਬਾਈ ਜੀ 3 ਪੀਸ ਕੋਟ ਪੈਂਟ
3760 ਰੁਪਏ ਦਾ ਭਾਜੀ, ਗਰੰਟੀ ਹੈ। ਪੁਤਲੀ ਘਰ ਚੌਂਕ 'ਚ ਹੀ ਆਮ ਦੁਕਾਨਾਂ ਚਲੇ ਜਾਓ, 5-5000 ਰੁਪਏ ਸਵਾਈ ਹੈ। ਆਹ ਚੱਕੋ ਰੰਗਾਂ ਵਿੱਚ ਹੀ ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਬਣਾ ਲਓ।
ਚੈਲੰਜ ਕਰਦੇ ਆ, ਕੋਟ ਪੈਂਟ ਇਟਾਲੀਅਨ ਫੈਬਰਿਕ ਦੇ ਵੀ ਹੈਗੇ ਆ, ਲਾਈਨ ਵਾਲੇ ਵੀ ਹੈਗੇ, ਚੈੱਕ ਵੀ ਹੈਗੇ ਆ, ਕੋਟ ਪੈਂਟ ਡੱਬੀਆਂ ਵਾਲੇ ਵੀ ਹੈਗੇ ਆ। ਪਰ ਇਹ ਵੀ ਕਿਸੇ ਤਗੜੇ ਬ੍ਰਾਂਡ ਦਾ ਨਾਂ ਨਹੀਂ ਲੈਂਦੇ, ਕਿਸੇ ਮਹਾਨ ਬ੍ਰਾਂਡ ਦਾ ਨਾਂ ਨਹੀਂ ਲੈਂਦੇ। ਇਹ ਵੀ ਮਾਤੂ ਸ਼੍ਰੀ ਦਸਤਾਰ ਦੇ 4-5 ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ ਜੀ ਇਹ ਵੀ।
ਦੇਖੋ ਜੀ, ਆਹ ਕੁੜਤੇ ਪਜਾਮੇ ਵੀ ਚੈੱਕ ਕਰ ਲਓ। ਬਾਜ਼ਾਰ 'ਚ ਇਹ ਕੁੜਤੇ ਪਜਾਮੇ 3-3 ਹਜ਼ਾਰ ਰੁਪਏ ਦੇ ਮਿਲਦੇ, ਸਾਡੇ ਕੋਲ 700 ਰੁਪਏ ਦੇ ਵਿੱਚ ਮਿਲਣੇ ਆ। ਰੰਗ ਇਹਦੇ ਵਿੱਚ ਜਿੱਦਾਂ ਦੇ ਮਰਜ਼ੀ ਲੈ ਜਾਓ। ਦੇਖੋ, ਚਾਹੇ ਤੁਸੀਂ ਕੁੜਤਾ ਪਜਾਮਾ ਬਣਾ ਲਓ, ਚਾਹੇ ਕਾਲਰ ਵਾਲਾ ਬਣਾ ਲਓ, ਚਾਹੇ ਬੈਨ ਕਾਲਰ ਬਣਾ ਲਓ, ਚਾਹੇ ਤੁਸੀਂ ਪਠਾਨੀ ਸੂਟ ਬਣਾ ਲਓ, ਚਾਹੇ ਬਣਾ ਲਓ ਸਲਵਾਰ ਸੂਟ। ਉਸ ਤੋਂ ਇਲਾਵਾ ਤੁਸੀਂ ਲੈਣੀਆਂ ਬਾਸਕਟਾਂ। ਬਾਸਕਟਾਂ ਸਾਡੇ ਕੋਲ ਡਿਜ਼ਾਈਨਰ ਵੀ ਹੈਗੀਆਂ, ਪਲੇਨ ਵੀ ਹੈਗੀਆਂ। ਬਟਨ ਤੁਸੀਂ ਜਿੰਨੇ ਮਰਜ਼ੀ ਲਾ ਲਓ, ਜੇਬਾਂ ਤੁਸੀਂ ਜਿੱਦਾਂ ਦੀਆਂ ਮਰਜ਼ੀ ਲਾ ਲਓ। ਇਹਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਇਸ ਵੇਲੇ ਬਹੁਤ ਵੱਡਾ ਬ੍ਰਾਂਡ ਬਣ ਚੁੱਕਾ ਪੱਗਾਂ ਦਾ, ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਾਈ ਦੇ। ਸਾਡੇ ਕੋਲ 550 ਤੋਂ ਵੱਧ ਪੱਗਾਂ ਦੇ ਵਿੱਚ ਰੰਗ ਹੈਗੇ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵਾਂ ਕੱਪੜਾ ਲੈ ਕੇ ਜਾ ਸਕਦੇ ਆ। ਇਸ ਦੇ ਨਾਲ ਤੁਸੀਂ ਦੇਖੋ ਟਾਈਆਂ ਦੀ ਮੈਚਿੰਗ, ਟਾਈਆਂ ਵੀ ਮੈਚ ਕਰਕੇ ਲੈ ਕੇ ਜਾ ਸਕਦੇ ਆ। ਜੇ ਤੁਸੀਂ ਸੂਟਾਂ ਥੱਲੇ ਲਾਈਨਿੰਗ ਦਾ ਕੱਪੜਾ ਲੈਣਾ, ਸਾਡੇ ਕੋਲ 40 ਰੁਪਏ ਮੀਟਰ ਤੋਂ ਲਾਈਨਿੰਗ ਸ਼ੁਰੂ ਆ। ਮਤਲਬ ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲ ਜਾਣੀ ਆ। ਛੇਤੀ ਆ ਜਾਓ, ਆਫਰ ਲੱਗੀ ਆ। ਆਉਣਾ ਕਿੱਥੇ ਤੁਸੀਂ? ਸ਼੍ਰੀ ਅੰਮ੍ਰਿਤਸਰ ਸਾਹਿਬ, ਪੁਤਲੀ ਘਰ ਚੌਂਕ, ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ ਆ ਜਾਓ। ਵੱਡੇ ਫਾਇਦੇ, ਵੱਡੀਆਂ ਆਫਰਾਂ ਦਿਲ ਖੋਲ ਕੇ ਦਵਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਸ਼੍ਰੀ ਅੰਮ੍ਰਿਤਸਰ ਸਾਹਿਬ।